ਪਿਛਲੇ ਕੁਝ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ, ਜਦੋਂ ਮੋਟਰਸਾਈਕਲ ਸਵਾਰ ਵਾਲਿਆਂ ਨੇ ਕਾਰ ਚਾਲਕਾਂ ਦੇ ਉੱਤੇ ਜਿਹੜੀ ਫਾਇਰਿੰਗ ਕੀਤੀ ਸੀ। ਕਾਰ ਵਿੱਚ ਪੰਜ ਜਿਹੜੇ ਲੋਕ ਸਵਾਰ ਸੀਗੇ, ਜਿਨ੍ਹਾਂ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈ। ਇਸ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ, ਆਹ ਜਗ੍ਹਾ ਦੇ ਉੱਤੇ ਜਿਹੜੀ ਕਾਰ ਜਦੋਂ ਗੋਲੀਆਂ ਵੱਜਣ ਤੋਂ ਬਾਅਦ ਜਦੋਂ ਬੇਕਾਬੂ ਹੋ ਗਈ ਤੇ ਇੱਥੇ ਆ ਕੇ ਟਕਰਾਈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਿਹੜੀ ਜਾਨ ਚਲੀ ਗਈ। ਉਹਦੇ ਵਿੱਚ ਇੱਕ ਕੁੜੀ ਵੀ ਜਿਹੜੀ ਹੈ ਸ਼ਾਮਲ ਸੀਗੀ ਤੇ ਦੋ ਲੋਕ ਜਿਹੜੇ ਆ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਲੜਦੇ ਦਿਖਾਈ ਦੇ ਰਹੇ ਆ। ਗੁਰਦੁਆਰਾ ਸਾਹਿਬ ਹੈ, ਜਿਹਦੀ ਦੀਵਾਰ ਦੇ ਨਾਲ ਵੀ ਇਹ ਜਿਹੜੇ ਕਾਰ ਸੀਗੀ ਆ ਕੇ ਟਕਰਾਈ, ਜਦੋਂ ਹਮਲਾਵਰਾਂ ਨੇ ਹਮਲਾ ਕੀਤਾ ਤੇ ਇੱਥੇ ਰੈਕੀ ਕਰਕੇ ਇਹ ਜਿਹੜਾ ਹਮਲਾ ਕੀਤਾ ਗਿਆ, ਕਿਉਂਕਿ ਇਹ ਗੱਲ ਅਸੀਂ ਉਦੋਂ ਦੱਸ ਰਹੇ ਹਾਂ ਵੀ ਜਦੋਂ cctv ਹੁਣ ਜਿਹੜੀਆਂ ਸਾਹਮਣੇ ਆਈਆਂ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਵੀ ਜਿਹੜੇ ਬਦਮਾਸ਼ ਸੀਗੇ ਉਹਨਾਂ ਨੇ ਪਹਿਲਾਂ ਰੈਕੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਵੀ ਉਹ ਕਾਰ ਨੂੰ ਟਾਰਗੇਟ ਕੀਤਾ ਤੇ ਉੱਥੇ ਫਾਇਰਿੰਗ ਕੀਤੀ। ਪੈਂਤੀ ਤੋਂ ਛੱਤੀ ਰਾਉਂਡ ਜਿਹੜੇ ਆ ਉਹ ਕਾਰ ਦੇ ਮਾਰੇ ਗਏ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਜਾਨ ਚਲੀ ਗਈ, ਜਦ ਕਿ ਦੋ ਜਿਹੜੀ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜੀ ਲੜਦੇ ਦਿਖਾਈ ਦੇ ਰਿਹਾ। ਆਹ ਗੁਰਦੁਆਰਾ ਸਾਹਿਬ ਤੋਂ ਆਹ ਜਿਹੜੇ ਚੰਦ ਕਦਮਾਂ ਤੇ ਇੱਕ ਮੋੜ ਹੈਗਾ, ਜਦੋਂ ਕਾਰ ਨੇ ਟਰਨ ਕੀਤਾ, ਕਿਉਂਕਿ ਇੱਥੇ ਇੱਕ ਵੀ ਜਿਹੜਾ ਹਮ ਬਦਮਾਸ਼ ਸੀਗਾ ਉਹ ਇੱਥੇ ਖੜਿਆ ਦਿਖਾਈ ਦਿੱਤਾ। ਜਦੋਂ ਉਹਨੇ ਦੂਰੋਂ ਦੇਖਿਆ ਵੀ ਉਹ ਕਾਰ ਜਿਹੜੀ ਆ ਰਹੀ ਹੈ ਤਾਂ ਉਹਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਤੇ ਉਸ ਤੋਂ ਬਾਅਦ ਜੋ ਸਾਥੀ ਜਿਹੜੇ ਇੱਕ ਦੀਵਾਰ ਦੇ ਨਾਲ ਛੁਪੇ ਹੋਏ ਦਿਖਾਈ ਦੇ ਰਹੇ ਸੀ, ਤੁਹਾਨੂੰ ਉਹ ਵੀ ਤਸਵੀਰਾਂ ਵਿਖਾਉਂਦੇ ਹਾਂ ਵੀ ਜਿੱਥੇ ਉਹ ਜਿਹੜੇ ਉਹਨਾਂ ਦੇ ਸਾਥੀ ਸੀਗੇ ਗੰਨਾਂ ਨੂੰ ਲੈ ਕੇ ਲੋਡ ਕਰਕੇ ਜਿਹੜੇ ਉੱਥੇ ਲੁਕੇ ਹੋਏ ਦਿਖਾਈ ਦੇ ਰਹੇ ਸੀਗੇ, ਉਹ ਆਪਣੇ ਜਦੋਂ ਟਾਰਗੇਟ ਜਦੋਂ ਉਹਨਾਂ ਨੇ ਦੇਖਿਆ, ਜਦੋਂ ਉਹਨਾਂ ਦੇ ਸਾਥੀ ਨੇ ਉਹਨੂੰ ਇਸ਼ਾਰਾ ਕੀਤਾ ਤਾਂ ਉਹ ਇੱਥੋਂ ਬਾਹਰ ਨਿਕਲੇ। ਆਹ ਉਹ ਗਲੀ ਸੀ ਜਿੱਥੇ ਉਹ ਦੀਵਾਰ ਦੀ ਆੜ ਦੇ ਵਿੱਚ ਜਿਹੜੇ ਲੁਕੇ ਹੋਏ ਦਿਖਾਈ ਦੇ ਰਹੇ ਸੀ। ਉਸ ਤੋਂ ਬਾਅਦ ਵੀ ਜਦੋਂ ਉਹਦੇ ਸਾਥੀ ਨੇ ਇਸ਼ਾਰਾ ਕੀਤਾ ਤੇ ਉਸ ਤੋਂ ਬਾਅਦ ਉਹ ਬਾਹਰ ਨਿਕਲੇ ਤੇ ਆਪਣੀ ਗੰਨਾਂ ਨੂੰ ਲੋਡ ਕੀਤਾ ਤੇ ਕਾਰ ਨੂੰ ਦੇਖਦੇ ਹੀ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤਾਬੜਤੋੜ ਜਿਹੜੀਆਂ ਫਾਇਰਿੰਗ ਕੀਤੀ, ਪੈਂਤੀ ਤੋਂ ਛੱਤੀ ਰਾਉਂਡ ਜਿਹੜੇ ਆ ਉਹ ਫਾਇਰ ਕੀਤੇ ਗਏ। ਵੀ ਕਹਿ ਸਕਦੇ ਹਾਂ ਵੀ ਜੋ ਤਸਵੀਰਾਂ ਸਾਹਮਣੇ ਆਈਆਂ ਉਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਵੀ ਕਿਸ ਤਰ੍ਹਾਂ ਰੈਕੀ ਕੀਤੀ ਗਈ, ਕਿਉਂਕਿ ਆਹ ਤੁਹਾਨੂੰ ਇੱਕ ਰਸਤਾ ਦਿਖਾਉਂਦੇ ਹਾਂ ਵੀ ਜਿਹੜੇ ਰਸਤੇ ਉੱਤੇ ਉਹ ਪੀੜਿਤ ਪਰਿਵਾਰ ਦਾ ਘਰ ਸੀਗਾ, ਉਹ ਦੂਰ ਟੈਂਟ ਲੱਗਾ ਜਿਹੜਾ ਦਿਖਾਈ ਦੇ ਰਿਹਾ ਵੀ ਉਹ ਸਾਫ਼ ਦਿਖਾਈ ਦੇ ਰਿਹਾ ਵੀ ਕੁਝ ਦੂਰੀ ਤੇ ਹੀ ਉਹਨਾਂ ਦਾ ਘਰ ਸੀਗਾ। ਜਦੋਂ ਉਹਨਾਂ ਨੇ ਕਾਰ ਨੂੰ ਕਾਰ ਦੇ ਵਿੱਚ ਬੈਠ ਬੈਠੇ ਉਹ ਸ਼ਖਸਾਂ ਨੂੰ ਦੇਖਿਆ ਤੇ ਉਸ ਤੋਂ ਬਾਅਦ ਜਿਹੜੀ ਕਾਰ ਜਦੋਂ ਚੱਲੀ ਕੇ ਆਈ ਤੇ ਉਹਦੇ ਸਾਥੀ ਨੇ ਇਸ਼ਾਰਾ ਕੀਤਾ ਵੀ ਕਾਰ ਜਿਹੜੀ ਆ ਉਹ ਮੋੜ ਤੇ ਪਹੁੰਚ ਚੁੱਕੀ ਹੈ, ਟਾਰਗੇਟ ਤੇ ਪਹੁੰਚ ਚੁੱਕੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆ ਉਹ ਫਾਇਰਿੰਗ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ ਤੇ ਕਾਰ ਬੇਕਾਬੂ ਹੋ ਕੇ ਗੁਰਦੁਆਰਾ ਸਾਹਿਬ ਦੀ ਜਿਹੜੀ ਦੀਵਾਰ ਦੇ ਨਾਲ ਜਾ ਟਕਰਾਈ, ਜਿੱਥੇ ਫਾਇਰਿੰਗ ਦੇ ਦੌਰਾਨ ਤਿੰਨ ਜਿਹੜੇ ਲੋਕਾਂ ਦੀ ਮੌਤ ਹੋ ਗਈ। ਵੀ ਕਹਿ ਸਕਦੇ ਹਾਂ ਉਹਦੇ ਵਿੱਚ ਇੱਕ ਕੁੜੀ ਵੀ ਜਿਹੜੀ ਸ਼ਾਮਲ ਸੀਗੀ, ਜਿਹੜਾ ਕੁਝ ਦਿਨ ਬਾਅਦ ਵਿਆਹ ਵੀ ਸੀਗਾ, ਉਹਦੀ ਵੀ ਜਿਹੜੀ ਇਸ ਘਟਨਾ ਦੇ ਵਿੱਚ ਜਾਨ ਜਿਹੜੀ ਹੈ ਚਲੀ ਗਈ, ਜੋ ਆਪਣੇ ਆਪ ਦੇ ਵਿੱਚ ਵੀ ਇੱਕ ਵੱਡਾ ਸਵਾਲ police ਪ੍ਰਸ਼ਾਸਨ ਤੇ ਵੀ ਖੜੇ ਕਰਦਾ ਦਿਖਾਈ ਦਿੰਦਾ, ਕਿਉਂਕਿ police ਪ੍ਰਸ਼ਾਸਨ ਅਧਿਕਾਰੀਆਂ ਦਾ ਕਹਿਣਾ ਸੀ ਕਿ ਪੀਸੀਆਰ ਲਗਾਤਾਰ ਜਿਹੜੀ ਆ ਪੈਟਰੋਲਿੰਗ ਉਹਨਾਂ ਦੀ ਵਧਾਈ ਗਈ ਹੈ ਤੇ ਉਹ ਜਿਹੜੇ ਆ ਵੀ ਜਗ੍ਹਾ ਦੇ ਉੱਤੇ ਹਰ ਜਗ੍ਹਾ ਦੇ ਸ਼ਹਿਰ ਦੇ ਕੋਨੇ-ਕੋਨੇ ਤੇ ਪੈਟਰੋਲਿੰਗ ਕਰਦੇ ਆ ਵੀ ਕੋਈ ਵੀ ਬਦਮਾਸ਼ ਹੋਵੇ ਜਾਂ ਸ਼ਰਾਰਤੀ ਅਨਸਰ ਹੋਵੇ ਆਪਣੇ ਜਿਹੜੇ ਆ ਵੀ ਇਰਾਦਿਆਂ ਵਿੱਚ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਲੇਕਿਨ ਇਹ ਜਦੋਂ ਵਾਰਦਾਤ ਵਾਪਰਦੀ ਹੈ ਤਾਂ ਉਦੋਂ ਸਵਾਲ ਤਾਂ ਉੱਠਣੇ ਲਾਜ਼ਮੀ ਹੈ ਵੀ ਆਖਿਰ ਉਹ ਪੀਸੀਆਰ ਕਿੱਥੇ ਸੀ, ਉਹ police ਅਧਿਕਾਰੀ ਜਾਂ police ਮੁਲਾਜ਼ਮ ਉਹ ਕਿੱਥੇ ਸੀ ਵੀ ਜਿਹੜੇ ਮਤਲਬ ਇਸ ਵਾਰਦਾਤ ਨੂੰ ਅੰਜਾਮ ਜਦੋਂ ਦਿੱਤਾ ਗਿਆ ਤੇ ਉਹ ਉਸ ਟਾਈਮ ਉਹ ਇੱਥੇ ਦਿਖਾਈ ਨਹੀਂ ਦਿੱਤੇ। ਇਸ ਕਰਕੇ ਵੀ ਲੋਕਾਂ ਦਾ ਵੀ ਹੁਣ ਕਹਿਣਾ ਵੀ police ਪ੍ਰਸ਼ਾਸਨ ਜਦੋਂ ਤਸਵੀਰਾਂ ਸਾਹਮਣੇ ਆ ਗਈਆਂ, cctv ਸਾਹਮਣੇ ਆ ਗਈ, ਫੋਟੋਆਂ ਸਾਹਮਣੇ ਆ ਗਈਆਂ, ਉਸ ਤੋਂ ਬਾਵਜੂਦ ਵੀ police ਜਿਹੜੇ ਅਧਿਕਾਰੀ ਹੈ ਜਾਂ police ਅਮਲਾ ਵੀ ਉਹ ਦੋਸ਼ੀਆਂ ਤੱਕ ਕਿਉਂ ਨਹੀਂ ਪਹੁੰਚ ਪਾ ਰਿਹਾ, ਕਿਉਂ ਉਹਨਾਂ ਦੀ ਧਰਪਕੜ ਨਹੀਂ ਕੀਤੀ ਜਾ ਰਹੀ? ਪਰਿਵਾਰ ਵੱਲੋਂ ਇਨਸਾਫ ਦੀ ਜਿੱਥੇ ਮੰਗ ਕੀਤੀ ਜਾ ਰਹੀ ਹੈ, ਉੱਥੇ ਪਰਿਵਾਰ ਇਹ ਵੀ ਚਾਹੁੰਦਾ ਵੀ ਹੁਣ ਦੋਸ਼ੀਆਂ ਨੂੰ ਫੜਿਆ ਜਾਵੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਉਹਨਾਂ ਦੇ ਉੱਤੇ ਤਾਂ ਦੁੱਖਾਂ ਦਾ ਪਹਾੜ ਜਿਹੜਾ ਡਿੱਗ ਪਿਆ, ਇੱਕੋ ਘਰ ਦੇ ਤਿੰਨ ਜੀਆਂ ਦੀ ਜਾਨ ਚਲੀ ਗਈ। ਲੇਕਿਨ ਉਸ ਦੇ ਬਾਵਜੂਦ ਵੀ ਹੁਣ police ਪ੍ਰਸ਼ਾਸਨ ਤਿੰਨ ਤੋਂ ਚਾਰ ਦਿਨ ਜਿਹੜੇ ਬੀਤੇ ਬੀਤਣ ਜਾਂ ਹੋ ਚੁੱਕੇ ਨੇ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ police ਪ੍ਰਸ਼ਾਸਨ ਉਹ ਉਹਨਾਂ ਬਦਮਾਸ਼ਾਂ ਤੱਕ ਨਹੀਂ ਪਹੁੰਚ ਸਕਿਆ, ਜੋ ਸਭ ਤੋਂ ਵੱਡੀ ਹੈ police ਦੀ ਚੂਕ ਦੱਸੀ ਜਾ ਰਹੀ ਹੈ, police ਦੀ ਲਾਪਰਵਾਹੀ ਦੱਸੀ ਜਾ ਰਹੀ ਹੈ, ਜਾਂ ਕਹਿ ਸਕਦੇ ਹਾਂ ਵੀ ਢਿੱਲ-ਮੁੱਠ ਕਾਰਵਾਈ ਨੂੰ ਵੀ ਜਿਹੜਾ ਦਰਸਾਇਆ ਜਾ ਰਿਹਾ। ਜਿਸ ਤਰ੍ਹਾਂ ਦੇ ਸਵਾਲ ਪਰਿਵਾਰ ਉਠਾ ਰਿਹਾ, ਇਲਾਕਾ ਨਿਵਾਸੀ ਉਠਾ ਰਹੇ ਨੇ ਵੀ ਹੁਣ ਚਾਹੀਦਾ police ਨੂੰ ਵੀ ਜਿਸ ਤਰ੍ਹਾਂ ਤਸਵੀਰਾਂ ਅਤੇ ਜਾਂ cctv ਵੀ ਜਿਹੜੀਆਂ ਸਾਹਮਣੇ ਆ ਗਈਆਂ ਵੀ ਹੁਣ ਤਾਂ ਜੇ ਬਦਮਾਸ਼ਾਂ ਤੱਕ ਜਲਦ ਤੋਂ ਜਲਦ ਪਹੁੰਚ ਕੀਤੀ ਜਾਵੇ ਤਾਂ ਜੋ ਪਰਿਵਾਰ ਪੀੜਿਤ ਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜੇ ਜਿਨ੍ਹਾਂ ਲੋਕਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਸਜ਼ਾਵਾਂ ਦਿਵਾਈਆਂ ਜਾਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।